ਉਹ ਤਾਂ ਪਤਾ ਹੀ ਆ, ਡਬਲਿਊ ਟੀ ਐਫ ਭਾਜੀ।
ਯਾਰ ਨਹੀਂ, ਮੈਨੂੰ ਸ਼ਾਰਟ ਫਾਰਮ ਨਹੀਂ ਆਉਂਦੀਆਂ।
ਡਬਲਿਊ ਟੀ ਐਫ ਤਾਂ ਆਸਾਨ ਆ ਭਾਜੀ, ਵੈਡਨਸਡੇ, ਥਰਸਡੇ, ਫਰਾਈਡੇ।
ਹਾਂ, ਅੱਛਾ।
ਹਾਂ, ਪਤਾ ਨਹੀਂ ਸੀ ਤੁਹਾਨੂੰ?
ਨਾ, ਮੈਨੂੰ ਨਹੀਂ ਪਤਾ ਸੀ।
ਡਬਲਿਊ ਟੀ ਐਫ ਨਹੀਂ ਕਹਿੰਦੇ, ਵੈਡਨਸਡੇ ਹੋ ਗਿਆ।
ਇਹ ਬੁ- ਬੁੱਧਵਾਰ ਇਹਨੂੰ ਡਬਲਯੂ ਟੀ ਐਫ ਕਦੋਂ ਕਹਿੰਦੇ ਆ?
ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਮੈਂ ਤੈਨੂੰ ਡਬਲਿਊ ਟੀ ਐਫ ਮਿਲੂੰਗਾ, ਵੀ ਆਫਟਰ ਡਬਲਿਊ ਟੀ ਐਫ ਮਿਲੂੰਗਾ।
ਹੂੰ।
ਹੁਣ ਮੈਂ ਸਕੀਮ ਲਾ ਗਿਆ ਕੋਈ ਮੇਰੇ ਨਾਲ। ਇਹ ਤੁਹਾਡੇ ਬੰਦੇ ਨੇ ਕਿਹਾ ਸੀ ਡਬਲਿਊ ਟੀ ਐਫ, ਤਾਂ ਮੈਂ ਪੁੱਛਿਆ।
ਨਹੀਂ, ਵਾਕਈ ਵਾਕਈ ਇਹ ਇਦਾਂ ਗੱਲ ਹੈ ਇਹ?
ਭਾਜੀ ਇਹ ਵੱਟ ਦੀ ਉਹ ਆ, ਐਫ ਤੋਂ ਗੰਦਾ ਸ਼ਬਦ ਆ, ਵੱਟ ਦੀ।
ਅੱਛਾ
ਹਾਂ, ਵੀ ਕੀ ਬੇਕਾਰ ਗੱਲ ਕਰੀ ਜਾਂਦਾ, ਜਿੱਦਾਂ ਮੈਂ ਇੱਕ ਬੇਕਾਰ ਗੱਲ ਕਰ ਰਿਹਾ ਹੁੰਦਾ, ਤੁਸੀਂ ਕਹਿ ਤਾ ਵੀ ਵੈਡਨਸਡੇ, ਟਿਊਜ਼ਡੇ, ਫਰਾਈਡੇ, ਇੱਦਾਂ ਕੁਛ ਕਹਿ ਤਾ ਤੁਸੀਂ।
ਅੱਛਾ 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 ਅੱਛਾ। ਉਹ ਠੀਕ ਹੈ, ਠੀਕ ਹੈ, ਠੀਕ ਹੈ। ਆ ਗੱਲ ਸੰਭਾਲ ਲਈ ਤੁਸੀਂ।
ਮੈਂ ਗੱਲ ਸੰਭਾਲ ਲਈ ਤਾਂ ਕਰਕੇ। ਐਵੇਂ ਐ ਭਾਜੀ ਸੱਜਣ ਭਾਈ ਬੈਠਿਆ ਸੀ, ਗੰਦੀ ਗੱਲ ਥੋੜੀ ਕਰਨੀ ਹੈ ਡਬਲਿਊ ਟੀ ਐਫ ਵਾਲੀ।
ਹੂੰ। ਨਹੀਂ, ਉਹ ਤੁਸੀਂ ਬਾਅਦ ਚੋਂ ਕ੍ਰਾਸ ਕਰ ਕੱਟ ਦਿੰਦੇ ਹੋ ਕਿ ਇਹ ਚਲਾ ਇਦਾਂ ਵੀ ਚਲਾ ਦਿੰਦੇ ਹੋ?
ਚਲਾ ਦਿੰਦੇ ਭਾਈ, ਮੈਨੂੰ ਲੱਗਦਾ ਐਵੇਂ ਆਮ ਜਿਹੀਆਂ ਗੱਲਾਂ ਆਪਾਂ ਕਰਦੇ ਪਏ ਹਾਂ ਇੱਦਾਂ ਤਾਂ ਠੀਕ ਹੈ।
ਹੂੰ।